ਇਹ ਜਿਹੜੀ ਵਿਪਤਾ ਹੈ ਟਲ ਗਈ ਆ। ਇਹ ਜਿਹੜੀ ਸਰਕਾਰ ਹੈ ਵਸੂਲੀ ਸਰਕਾਰ ਹੈ, ਹੋ ਸਕਦਾ ਆਉਣ ਵਾਲੇ ਟਾਈਮ ਇਹ ਸਾਈਕਲ ਵਾਲਿਆਂ ਨੂੰ ਵੀ ਵਿੱਚ ਲੈ ਲਵੇ।
ਅੱਛਾ ਜੀ।
ਹਾਂ ਬਿਲਕੁਲ, ਕਿਉਂਕਿ
ਕੀ ਇਹ ਦੁ- ਅ, ਦੁਨੀਆ ਵਿੱਚ ਵੀ ਕਿਤੇ ਉੱਧਰ ਵੀ ਇਹ ਚੀਜ਼ ਚੱਲ ਰਹੀ ਹੈ?
ਨਹੀਂ, ਇਹ ਸਾਡੇ ਮੁਲਕ 'ਚ ਚੱਲ ਰਹੀ ਹੈ ਜੀ। ਜਿਹੜਾ ਸਾਈਕਲ ਦੇ ਉੱਤੇ ਕਮਰਸ਼ੀਅਲ ਕੰਮ ਕਰਦਾ, ਤੁਸੀਂ ਦੇਖਿਆ ਨਹੀਂ ਕਈ ਵਾਰੀ ਪੁਲਿਸ ਵਾਲੇ ਦਬਕਾ ਮਾਰ ਕੇ ਕਿਸੇ ਬੰਦੇ ਤੋਂ ਕੰਮ ਕਰਵਾ ਲੈਂਦੇ ਨੇ।
ਅੱਜ ਤੱਕ ਕਦੇ ਨਹੀਂ ਦੇਖਿਆ ਜੀ ਵੀ ਤੰਗ ਕੀਤਾ ਜਾ ਰਿਹਾ ਬੰਦਿਆਂ ਨੂੰ।
ਨਹੀਂ, ਉਹ ਜਿਨ੍ਹਾਂ ਨੂੰ ਕਰਦੇ ਉਹਨਾਂ ਨੂੰ ਪਤਾ ਜੀ।
ਉਹਨਾਂ ਨੂੰ ਪਤਾ ਹੋਏਗਾ।
ਹਾਂਜੀ, ਉਹ ਚੌਂਕ 'ਚ ਖੜੇ ਪਰਚੀ ਦੇ ਦਿੰਦੇ ਆ ਵੀ ਸਾਡੇ ਘਰੇ ਤਿੰਨ ਮੰਜੇ ਪਏ ਆ, ਤਿੰਨ ਬੁਣੇ ਆ ਜੀ, ਤੇ ਉਹਦਾ ਫੋਨ ਨੰਬਰ ਲੈ ਲੈਂਦੇ ਆ ਤੇ ਉਸ ਬੰਦੇ ਨੂੰ ਬੁਣ ਕੇ ਹੀ ਆਉਣੇ ਪੈਂਦੇ ਨੇ।
ਮੇਰੇ ਹਿਸਾਬ ਨਾਲ ਤਾਂ ਪੂਰੇ ਵਰਲਡ ਨੂੰ ਸੇਧ ਲੈਣੀ ਚਾਹੀਦੀ ਇੰਡੀਆ ਤੋਂ।
ਬਿਲਕੁਲ ਜੀ, ਇਹ ਜਿਹੜਾ ਜੋ ਨਹੀਂ, ਜੋ ਸਾਡੀਆਂ ਸਰਕਾਰਾਂ ਜੋ ਸਾਡੇ ਇਸ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਜਾ ਰਹੀਆਂ ਨੇ, ਇਹ ਕਿਤੇ ਇਦਾਂ ਹੀ ਵਿਸ਼ਵ ਗੁਰੂ ਥੋੜਾ ਬਣ ਜਾਣਾ।
ਪੈਸੇ ਕਮਾਉਣ ਦਾ ਤਰੀਕਾ ਸਭ ਤੋਂ ਵਧੀਆ ਤਰੀਕਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਗੱਲ ਕਰਾਂਗੇ ਜਿਵੇਂ ਕਿ ਅੱਜ ਕੱਲ੍ਹ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਵੀਡੀਓ ਜੋ ਕਿ Two wheeler ਉੱਤੇ ਟੋਲ ਪਲਾਜ਼ੇ 'ਤੇ ਬਣੀ ਹੋਈ ਸੀਗੀ। ਉਹ ਟੋਲ ਪਲਾਜ਼ੇ ਵਿੱਚ ਦੱਸਿਆ ਜਾ ਰਿਹਾ ਸੀ ਕਿ toll plaza ਹੁਣ Two wheeler 'ਤੇ ਵੀ toll plaza ਲੱਗਣ ਵਾਲਾ। ਉਹ ਜਾਣਾਂਗੇ ਅਸੀਂ ਉਸ ਵੀਡੀਓ ਦਾ ਅਸਲ ਸੱਚ। ਸਭ ਤੋਂ ਪਹਿਲਾਂ ਆਪ ਜੀ ਦਾ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਬਾਈ ਜੀ, ਜਿਵੇਂ ਕਿ ਜਿਹੜੀ ਅੱਜ ਕੱਲ੍ਹ ਵਾਇਰਲ ਵੀਡੀਓ ਚੱਲ ਰਹੀ ਹੈ ਕਿ ਟੋ Two wheeler 'ਤੇ ਵੀ toll plaza ਲੱਗਣ ਵਾਲਾ ਹੈ, ਉੱਤੇ ਤੁਹਾਡਾ ਕੀ ਵਿਚਾਰ ਹੈ?
ਬਿਲਕੁਲ ਜੀ, ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਭਾਰਤ ਸਰਕਾਰ ਦੀ ਵੀ toll plaza ਤੇ ਰੇਲਵੇ ਦੀ ਕਿਰਾਏ ਆ ਜਿਹੜੀ, ਉਹਨਾਂ 'ਚ ਵਾਧਾ ਹੋ ਰਿਹਾ ਤੇ ਬੇਹੱਦ ਵਾਇਰਲ ਹੋ ਰਹੀ ਹੈ ਜੀ।
ਤੇ ਉਹ ਸ- ਅਸਲ ਸੱਚ ਕੀ ਹੈ ਉਸਦਾ? ਕਿਆ ਸੱਚੀ ਹੀ ਉਹ ਲੱਗਣ ਵਾਲਾ ਹੈ?
ਦੇਖੋ ਜੀ, ਜੋ ਚੀਜ਼ ਸਾਹਮਣੇ ਆਈ ਆ, ਵੱਡੇ ਤੋਂ ਵੱਡੇ ਚੈਨਲਾਂ ਨੇ ਉਹ ਕੀਤੀ ਆ, ਕਿਤੇ ਨਾ ਕਿਤੇ ਉਹਦੇ 'ਚ ਸੱਚਾਈ ਹੈ।
ਠੀਕ ਹੈ। ਤੇ ਉਹ ਕਿਵੇਂ ਕਿਵੇਂ ਪਤਾ ਲੱਗੇਗਾ ਵੀ ਇਹ ਅ, ਕਦੋਂ ਕਦੋਂ ਲਾਗੂ ਹੋਏਗਾ ਇਹ ਕਾਨੂੰਨ?
ਇਹ ਪੰਦਰਾਂ ਜੁਲਾਈ ਤੋਂ ਲਾਗੂ ਹੋਣ ਦੀ ਅਨਾਉਂਸਮੈਂਟ ਹੋਈ ਹੈ ਜੀ। ਕਿਤੇ ਨਾ ਕਿਤੇ ਸਰਕਾਰ ਨੇ ਪਿੱਛੋਂ ਇਹ ਅਲਟੀਮੇਟਮ ਦਿੱਤਾ ਹੋਇਆ ਵੀ ਇਹ ਪੰਦਰਾਂ ਜੁਲਾਈ ਤੇ ਜਿਹੜੇ Two wheeler ਆ ਉਹਨਾਂ ਤੇ ਇਹ toll plaza ਜਿਹੜਾ ਲਾਗੂ ਹੋਊਗਾ।
ਉਹ ਵੀਡੀਓ ਕਿਹੜੇ ਚੈਨਲ ਵੱਲੋਂ ਪਾਈ ਗਈ ਸੀ, ਕੁਛ ਹੈ?
ਲਗਭਗ ਸਾਰੇ ਵੱਡੇ ਜਿਹੜੇ ਰਾਸ਼ਟਰੀ ਚੈਨਲ ਨੇ ਉਹਨਾਂ ਵੱਲੋਂ ਇਹ ਪਾਈ ਗਈ ਹੈ ਜੀ ਵੀਡੀਓ।
ਉਹਨਾਂ ਨੂੰ ਸਰਕਾਰ ਨੇ ਹੀ ਤਾਂ ਕੁਛ ਦਿੱਤਾ ਹੋਏਗਾ ਤਦੇ ਪਈ ਉਹ।
ਬਿਲਕੁਲ ਜੀ, ਬਿਲਕੁਲ ਸਰਕਾਰ ਦਾ ਹੀ ਹੈ ਜੀ ਸਭ ਕੁਝ, ਸਰਕਾਰ ਤੋਂ ਬਿਨਾਂ ਕੀ।
ਜੇ ਕੋਈ ਵੱਡੇ ਚੈਨਲ ਨਾਲ ਪਾਈ ਆ, ਨੈਸ਼ਨਲ ਮੀਡੀਆ ਨੇ ਪਾਈ ਹੈ, ਤੇ ਇਹਦਾ ਮਤਲਬ ਕਿ ਕੋਈ ਵੱਡੇ ਚੈਨਲ, ਰਿਸਪੋਂਸੀਬਲ ਚੈਨਲ ਨਹੀਂ ਪਾਈ ਹੋਏਗੀ।
ਬਿਲਕੁਲ ਜੀ, ਰਿਸਪੌਂਸੀਬਲ ਚੈਨਲ ਆ। ਹੁਣ ਅੱਗੋਂ ਲੋਕਾਂ ਦੇ ਵਿੱਚ ਜਿਹੜੀ ਛੇ ਪੰਜ ਆ ਉਹ ਵਧੀ ਹੋਈ ਹੈ।
ਫਿਰ ਤਾਂ ਬੰਦਾ ਤਾਂ ਮੈਂ ਕਹਿੰਦਾ ਮਰ ਜਾਊਗਾ। ਆਮ ਬੰਦਾ ਤਾਂ ਦ- ਦਾਲ ਰੋਟੀ ਦੀ ਨਹੀਂ ਵੇਲ ਮਿਲ ਰਹੀ ਹੈ ਉਹਨੂੰ, ਦਾਲ ਰੋਟੀ ਖਰੀਦਣ ਵਿੱਚ ਹੀ ਉਹਨੂੰ ਪੂਰਾ ਜ਼ੋਰ ਲੱਗਿਆ ਹੋਇਆ। ਦਸ ਹਜ਼ਾਰ ਸੈਲਰੀ, ਪੰਦਰਾਂ ਹਜ਼ਾਰ ਸੈਲਰੀ ਤੋਂ ਉੱਪਰ ਕਿਸੇ ਦੀ ਸੈਲਰੀ ਨਹੀਂ ਹੈ।
ਅੱਜ ਹਰੇਕ ਬੰਦੇ ਦੀ ਦਿਮਾਗ ਦੇ ਵਿੱਚ ਇਹੀ ਸਮੱਸਿਆ ਜੀ। ਜੇ ਸਰਕਾਰ ਦੇ ਦਿਮਾਗ 'ਚ ਇਹ ਆਈਡੀਆ ਆ ਗਿਆ, ਕਿਤੇ ਨਾ ਕਿਤੇ ਉਹ ਲਾਗੂ ਵੀ ਹੋ ਸਕਦਾ। ਪੰਦਰਾਂ ਜੁਲਾਈ ਵੀ ਆਈ। ਅੱਗੋਂ ਦੂਸਰੇ ਨੰਬਰ ਤੇ ਇਹ ਆ ਵੀ ਜਿਵੇਂ ਫਾਸਟੈਗ ਦੇ ਤਾਂ ਕਲੇਸ਼ ਅਜੇ ਤੱਕ ਵੈਸੇ ਨਹੀਂ ਮੁੱਕੇ ਲੋਕਾਂ ਦੇ, ਬਹੁਤ ਸਾਰੀਆਂ ਕੰਪਲੇਂਟਾਂ ਆਉਂਦੀਆਂ ਲੋਕਾਂ ਦੀਆਂ। ਜੇ ਠੇਕਾ ਇਹਨੂੰ ਫਾਸਟੈਗ ਨੂੰ ਦੇ ਦਿੱਤਾ, ਪਹਿਲੀ ਗੱਲ ਤਾਂ ਕਦੇ ਵੀ ਕਿਸੇ ਇੱਕ ਕਲੈਕਸ਼ਨ ਦਾ ਠੇਕਾ ਕਿਸੇ ਇੱਕ ਕੰਪਨੀ ਕੋਲ ਨਹੀਂ ਹੋਣਾ ਚਾਹੀਦਾ। ਜੇ ਫਾਸਟੈਗ ਨੂੰ ਦੇ ਦਿੱਤਾ, ਫਾਸਟੈਗ ਦੇ ਜਿਹੜੇ ਅਗਲੇ ਕਲੇਸ਼ ਆ ਉਹ ਤਾਂ ਅਜੇ ਤੱਕ ਮੁੱਕੇ ਨਹੀਂ। ਲੋਕ ਕਹਿੰਦੇ ਸਾਡੇ ਸੁੱਤੇ ਪਏ ਦੇ ਮੈਸੇਜ ਆਈ ਜਾਂਦੇ ਆ, ਅਸੀਂ ਕਦੇ ਗਏ ਨਹੀਂ ਆਏ ਨਹੀਂ, ਪੈਸੇ ਕੱਟ ਹੋ ਰਹੇ ਆ। ਜਦੋਂ ਫਾਸਟੈਗ ਦੇ ਕਸਟਮਰ ਕੇਅਰ ਨੂੰ ਪੁੱਛਦੇ ਆ, ਉਹ ਕਹਿੰਦੇ ਆਪਣੀ ਬੈਂਕ ਕੋਲ ਜਾਓ। ਜਦੋਂ ਬੈਂਕ ਕੋਲ ਜਾਂਦੇ ਆ, ਉਹ ਕਹਿੰਦੇ ਜੀ ਫਾਸਟੈਗ ਕੋਲ ਜਾਓ, ਅਸੀਂ ਤਾਂ ਪੈਸੇ ਦੇ ਚੁੱਕੇ ਹਾਂ। ਉਹ ਕਲੇਸ਼ ਚੋਂ ਤਾਂ ਪਹਿਲਾਂ ਨਹੀਂ ਨਿਕਲੇ। ਹੁਣ ਦੂਜੀ ਗੱਲ, ਫਾਸਟੈਗ ਦੇ ਲਈ ਬੰਦਾ ਉਸ ਅਕਾਊਂਟ ਦੇ ਵਿੱਚ ਪੈਸੇ ਕਿਵੇਂ ਟ੍ਰਾਂਸਫਰ ਕਰੂਗਾ? ਫਾਲਤੂ ਪੈਸਾ ਰੱਖੋ ਤਾਂ ਫਾਸਟੈਗ ਵਾਲੇ ਕੱਟ ਲੈਂਦੇ ਆ। ਜੇ ਉਹ ਪੂਰੇ ਪੂਰੇ ਪਾਊਗਾ ਤਾਂ ਕੀ ਗੱਲ, ਉਹ toll plaza ਤੋਂ ਬਾਹਰ ਕਿਸੇ ਤੋਂ ਪਵਾ ਕੇ ਜਾਊਗਾ? ਦੂਸਰੀ ਗੱਲ, ਜਿਹੜਾ ਮੈਸੇਜ ਆਉਣਾ ਉਹਨੂੰ ਕਿਵੇਂ ਹੈਂਡਲ ਕਰੂਗਾ? ਪਹਿਲਾਂ ਹੀ ਬਹੁਤ ਜਿਹੜਾ ਡਿਜੀਟਲ ਇੰਡੀਆ ਨੇ ਮਰਵਾਏ ਹੋਏ ਆ ਲੋਕ। ਤੁਸੀਂ ਕਾਲ ਕਰਨ ਤੋਂ ਪਹਿਲਾਂ ਅਨਾਉਂਸਮੈਂਟ ਸੁਣਦੇ ਆ ਵੀ ਛੇ ਹਜ਼ਾਰ ਲੋਕਾਂ ਨੇ ਡੇਲੀ ਫਰਾਡ ਹੋ ਰਿਹਾ, ਇਹ ਕੋਈ ਛੋਟਾ ਨੰਬਰ ਨਹੀਂ ਹੈ। ਤੇ ਦੂਸਰੀ ਗੱਲ, ਜਿਹੜੇ ਅਨੇਕਾਂ ਇਹੋ ਜਿਹੇ ਵੀ ਬੰਦੇ ਨੇ ਜਿਹੜੇ ਆਪਣਾ ਰੁਜ਼ਗਾਰ ਚਲਾਉਂਦੇ ਨੇ, ਆਪਣਾ ਕੰਮ ਕਰਦੇ ਆ, ਆਪਣਾ ਕਮਾ ਕੇ ਰੱਖਦੇ ਆ, ਜਾਂ ਆਪਣੀ ਨੌਕਰੀ ਦੇ ਲਈ ਛੋਟੇ ਸਾਧਨ ਆ ਜਿਹੜੇ, ਕਿਉਂਕਿ Two wheeler ਹੁਣ ਛੋਟੇ ਸਾਧਨਾਂ 'ਚ ਕੋਈ ਵੱਡਾ ਤਾਂ ਰਿਹਾ ਨਹੀਂ ਹੈ।
ਜੀ।
ਜਦੋਂ ਉਹ ਬੰਦਾ ਜਾਊਗਾ, ਕਈ ਲੋਕ ਐਸੇ ਅੱਜ ਵੀ ਜਿਹੜੇ ਡਿਜੀਟਲ ਵਾਲੇ ਜਾਂ ਨੰਬਰਾਂ ਵਾਲੇ ਫੋਨਾਂ ਵਰਤਦੇ ਆ, ਉਹ ਕਿਵੇਂ ਹੈਂਡਲ ਕਰਨਗੇ?
ਉਹ ਕਿਵੇਂ ਹੈਂਡਲ ਕਰਨਾ, ਉਹਦਾ ਪੋਸੀਬਲ ਹੀ ਨਹੀਂ ਹੈ।
ਉਹਨਾਂ ਕੋਲ ਪੋਸੀਬਲ ਨਹੀਂ। ਜੇ ਉਹਨਾਂ ਨੂੰ ਮੈਸੇਜ ਆਊਗਾ ਵੀ ਉਹਨਾਂ ਦੇ ਪੈਸੇ ਕੱਟੇ ਗਏ ਰੱਖੇ ਗਏ, ਕਿਵੇਂ ਇਹ ਹੋਊਗਾ? ਇਹ ਬੜੀ ਉਲਝਣ ਬਣੀ ਹੋਈ ਆ। ਦੂਸਰੀ ਗੱਲ, ਸਰਕਾਰ ਦੀ ਇਹ ਪਾਲਿਸੀ ਆ Two wheeler ਨੂੰ ਇਹਦੇ ਵਿੱਚ ਲੈ ਕੇ ਆਉਣਾ। ਬੇਸ਼ੱਕ ਉਹ ਥੋੜੇ ਪੈਸਿਆਂ ਨਾਲ ਚਾਰਜ ਕਰਨਗੇ, ਕਿਉਂਕਿ ਚੁੰਡੀ ਵੱਢ ਕੇ ਪਹਿਲਾਂ ਚੈੱਕ ਕੀਤਾ ਜਾਂਦਾ ਕਿ ਬੰਦਾ ਕਿੰਨਾ ਕੁ ਪ੍ਰੈਸ਼ਰ ਸਹਿੰਦਾ, ਤੇ ਸਰਕਾਰ ਨੇ ਵੀ ਉਹੀ ਕੀਤਾ। ਉਹਦੇ ਵਿੱਚ ਜੇ ਥੋੜਾ ਉਹਨੂੰ ਚਾਰਜ ਲਾਉਣਗੇ, ਸਰਕਾਰ ਦਾ ਇਹ ਕਹਿਣਾ ਕਿ ਜੋ ਮੰਨ ਲਓ ਕਰੋੜ, ਦੋ ਕਰੋੜ, ਪੰਜ ਕਰੋੜ ਦੀ ਕਾਰ ਵਾਲਾ, ਅਸੀਂ ਪੈਟਰੋਲ ਤੇ ਡੀਜ਼ਲ ਉਹਨੂੰ ਸੇਮ ਰੇਟ ਤੇ ਦਿੰਨੇ ਆ, ਮੋਟਰਸਾਈਕਲ ਸਕੂਟਰ ਵਾਲੇ ਨੂੰ ਕੋਈ ਰਿਆਇਤ ਉਹਦੇ ਵਿੱਚ ਨਹੀਂ ਹੈ। ਤੇ ਇਸੇ ਤਰ੍ਹਾਂ ਜਦੋਂ ਉਹ ਟੈਕਸ ਦਿੰਦਾ ਤਾਂ ਇਹ ਵੀ ਟੈਕਸ ਵਸੂਲੀ ਉਹਨਾਂ ਦੀ ਇੱਕ ਪੱਖ ਆ ਉਹਨਾਂ ਦਾ ਕਿ ਇਹ ਬਣਦੀ ਹੈ।
ਇਹ ਟੂ ਇਹ ਵੀ ਦੇਣਾ ਚਾਹੀਦਾ, ਇਹਨਾਂ ਨੂੰ ਵੀ ਦੇਣਾ ਚਾਹੀਦਾ, ਗਰੀਬ ਬੰਦੇ ਨੂੰ ਵੀ ਦੇਣਾ ਚਾਹੀਦਾ ਟੈਕਸ ਤੁਹਾਡੇ ਹਿਸਾਬ ਨਾਲ।
ਅਸਲ ਦੇ ਵਿੱਚ ਜੇ ਮੁੱਦਾ ਸਰਕਾਰਾਂ ਅੱਜ ਦੇ ਤੌਰ ਨੂੰ ਛੱਡ ਕੇ ਜਦੋਂ ਗੱਡੀ ਵੇਚਦੀਆਂ ਉਦੋਂ ਦੇਖਣ ਵੀ ਜਿਹੜਾ Two wheeler ਆ, ਜਦੋਂ ਤੁਸੀਂ ਖਰੀਦਦੇ ਹੋ, ਜਿੰਨੀ ਉਹਦੀ ਲਾਈਫ ਆ ਉਹਦਾ ਤੁਸੀਂ ਟੈਕਸ ਲੈ ਲੈਂਦੇ ਹੋ,
ਰੋਡ ਟੈਕਸ ਲੈਂਦੇ ਆ ਜਦੋਂ ਬਾਏ ਗੱਡੀ ਬਾਏ ਕਰਦੇ।
ਉਹ ਲਿਆ ਜਾਂਦਾ ਜੀ, ਲਾਇਆ ਜਾਂਦਾ। ਪਰ ਜਿਹੜੀ ਇਹ ਨੀਤੀ ਬਣੀ ਆ, ਇਹ ਗੱਲ ਆਈ ਆ, ਇਹਨੇ ਬੜਾ ਦੁਨੀਆ ਨੂੰ ਝਕਝੋਰ ਕਰਕੇ ਰੱਖ ਦਿੱਤਾ। ਦੂਸਰੀ ਹੈ, ਕਿਰਾਇਆ ਭਾਵੇਂ ਥੋੜਾ ਵਧਾਇਆ ਗਿਆ, ਰੇਲਵੇ ਦਾ ਕਿਰਾਇਆ ਜਿਹੜਾ ਉਹਦੇ 'ਚ ਵੀ ਵਾਧਾ ਹੋਇਆ ਜੀ।
ਨਹੀਂ, ਵਾਧਾ ਤਾਂ ਲਗਾਤਾਰ ਹੀ ਹੋ ਰਿਹਾ। ਇਹ ਕਿਤੇ ਨਾ ਕਿਤੇ ਕਿਤੇ ਪਹਿਲਾਂ ਇਹ ਪੱਚੀ ਪੱਚੀ ਪੈਸੇ ਕਰਕੇ ਵਧਾ ਘਟਾ ਵਧਾ ਦਿੰਦੇ ਘਟਾ ਦਿੰਦੇ, ਉਸ ਤੋਂ ਬਾਅਦ ਇੱਕੋ ਦਮ ਘਟਾ ਵਧਾ ਦਿੰਦੇ।
ਨਹੀਂ ਵਧਾਇਆ ਪੈਸਿਆਂ 'ਚ ਜੀ, ਉਹਨਾਂ ਨੇ ਪੈਸਿਆਂ 'ਚ ਹੀ ਵਧਾਇਆ। ਉਹਨਾਂ ਨੇ ਅੱਧਾ ਪੈਸਾ ਕਿਲੋਮੀਟਰ ਵਧਾਇਆ ਪੈਸੇਂਜਰ ਲਈ, ਇੱਕ ਪੈਸਾ ਕਿਲੋਮੀਟਰ ਵਧਾਇਆ ਜਨਰਲ ਲਈ, ਤੇ ਦੋ ਪੈਸੇ ਕਿਲੋਮੀਟਰ ਵਧਾਏ ਨੇ ਜਿਹੜੇ ਆਪਣਾ ਕਹਿੰਦੇ ਆ ਵੀ ਆਪਣਾ ਰਿਜ਼ਰਵ ਕੋਚ ਆ ਜਿਹੜੇ ਉਹਨਾਂ ਦੇ ਲਈ।
ਇਹ ਵਧਣ ਦਾ ਕਾਰਨ ਕੀ ਹੈ?
ਕਾਰਨ ਕੀ ਸਰਕਾਰ ਮੁੱਦਾ ਰੱਖਦੀ ਹੈ। ਸਰਕਾਰ ਕਹਿੰਦੀ ਵੀ ਤੁਸੀਂ ਜਦੋਂ ਸਫ਼ਰ ਕਰਦੇ ਹੋ, ਤੁਸੀਂ ਹਜ਼ਾਰ ਹਜ਼ਾਰ ਪੰਜ ਪੰਜ ਸੌ ਰੁਪਏ ਦਾ ਰਾਹ ਦੇ ਵਿੱਚ ਰਾਸ਼ਨ ਪਾਣੀ ਖਾ ਜਾਂਦੇ ਹੋ, ਕੋਲਡ ਡਰਿੰਕ ਪੀਂਦੇ ਹੋ, ਕੁਝ ਰਸਤੇ ਚੀਜ਼ਾਂ ਖਾਂਦੇ ਹੋ, ਤੇ ਜੇ ਦੋ ਪੈਸੇ ਇੱਕ ਪੈਸਾ ਸਰਕਾਰ ਲੈ ਲੂਗੀ ਤਾਂ ਕੋਈ ਗੱਲ ਨਹੀਂ।
ਭੁੱਖੇ ਰਹਿਣ, ਇਹਦਾ ਮਤਲਬ ਸਰਕਾਰ ਚਾਹੁੰਦੀ ਹੈ ਕਿ ਭੁੱਖੇ ਰਹਿਣ।
ਵੀ ਭੁੱਖੇ ਮਰ ਜਾਓ ਕੋਈ ਗੱਲ ਨਹੀਂ, ਪਰ ਸਰਕਾਰ ਨੇ ਵੀ।
ਵੈਸੇ ਜਿਹੜਾ ਇਹ ਵਾਧਾ ਨਾ, ਇੱਕ ਇੱਕ ਪੈਸਾ ਜਾਂ ਅੱਧਾ ਪੈਸਾ, ਬਹੁਤ ਸਾਰੇ ਲੋਕਾਂ ਨੂੰ ਇੱਕ ਮਹਿਸੂਸ ਵੀ ਹੁੰਦਾ ਹੋਊਗਾ ਵੀ ਕਿਹੜੀ ਇਹ ਚਰਚਾ ਕਰਨ ਬਹਿ ਗਏ। ਜਦੋਂ ਬੰਦੇ ਨੇ ਹਜ਼ਾਰ ਕਿਲੋਮੀਟਰ ਸਫ਼ਰ ਕਰਨਾ ਤਾਂ ਉਹਦੇ ਉਹ ਦਸ ਰੁਪਏ ਵੀਹ ਰੁਪਏ ਗਿਣਦੇ ਆ, ਤੇ ਜਿਹੜੀ ਟ੍ਰੇਨ ਆ ਉਹ ਕੋਈ ਇੱਕ ਬੰਦੇ ਨਾਲ ਤਾਂ ਚੱਲਦੀ ਨਹੀਂ ਹੈ।
ਇੱਕ ਟ੍ਰੇਨ 'ਚ ਹਜ਼ਾਰ ਦੋ ਹਜ਼ਾਰ ਬੰਦਾ ਹੁੰਦਾ, ਹਜ਼ਾਰ ਬੰਦਾ ਥੋੜ੍ਹਾ ਹੀ ਹੈ,
ਬਿਲਕੁਲ, ਬੜੇ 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 ਆਰਾਮ ਨਾਲ ਜਿੰਨੇ ਉਹਦੇ ਵਿੱਚ ਸੀਟਾਂ ਨੇ ਉਨੇ ਬੰਦੇ ਉਨੇ ਬੰਦੇ ਦਾ ਤੁਸੀਂ ਗਿਣ ਕਰ ਲਓ, ਕਿਤੇ ਨਾ ਕਿਤੇ ਤਾਂ ਸਰਕਾਰ ਕਮਾ ਰਹੀ ਹੈ।
ਉਸ ਤੋਂ ਡਬਲ ਹੁੰਦੇ ਨੇ। ਉਹ ਕਿਤੇ ਤਾਂ ਪੈਸੇਂਜਰ ਸੀਟਾਂ ਵਿੱਚ ਤਾਂ ਡਬਲ ਚੜ੍ਹੇ ਹੁੰਦੇ ਨੇ, ਫੁੱਲ ਟ੍ਰੇਨ ਭਰੀ ਜਾਣੀ ਹੈ।
ਹਾਂ ਹਾਂਜੀ, ਪਰ ਇਹ ਇਹ ਪਬਲਿਕ ਦਾ ਹੱਕ ਹੁੰਦਾ ਕਿ ਜਦੋਂ ਕਦੇ ਵੀ ਸਰਕਾਰ ਕਿਸੇ ਚੀਜ਼ ਦਾ ਵਾਧਾ ਕਰਦੀ ਹੈ, ਉਹ ਪੁੱਛ ਸਕਦੀ ਹੈ। ਤੇ ਸਹੀ ਸਮੇਂ ਤੇ ਇਹ ਸੋਸ਼ਲ ਮੀਡੀਆ ਦਾ ਯੁੱਗ ਆ। ਜਿਹੜੀ ਇਹ ਗੱਲ ਕਰਦੇ ਸੀ ਤੁਸੀਂ ਵੀ ਇਹ ਵੀਡੀਓ ਦੇ ਵੀਡੀਓ ਦੇ ਵਿੱਚ ਸਰਕਾਰ ਨੇ ਲਾਗੂ ਕੀਤਾ ਤੇ ਬਿਲਕੁਲ ਕੀਤਾ, ਇਸ ਚੀਜ਼ ਤੋਂ ਸਰਕਾਰ ਮੁੱਕਰ ਨਹੀਂ ਸਕਦੀ। ਸਾਰੇ ਇੰਟਰਨੈਸ਼ਨਲ ਚੈਨਲ ਨੇ ਕੀਤਾ।
ਕਿਉਂਕਿ ਨੈਸ਼ਨਲ ਚੈਨਲਾਂ ਨੇ ਦਿੱਤਾ ਤਾਂ ਉਹ ਸੱਚ ਹੀ ਹੈ ਗੱਲ ਇਸ ਹਿਸਾਬ ਨਾਲ ਤੇ।
ਨਹੀਂ, ਗੱਲ ਸੱਚ ਸੀ, ਪਰ ਕਹਿੰਦੇ ਆ ਵੀ ਜਦੋਂ ਦਬਾਅ ਹੁੰਦਾ ਨਾ, ਇਹ ਲੋਕਤੰਤਰ ਆ, ਜਦੋਂ ਦਬਾਅ ਹੁੰਦਾ ਕਿਤੇ ਨਾ ਕਿਤੇ ਝੁਕਣਾ ਪੈ ਜਾਂਦਾ। ਤੇ ਜਦੋਂ ਇਹ ਪਿਛਲੇ ਦਿਨਾਂ ਤੋਂ ਖਬਰ ਵਾਇਰਲ ਹੋ ਰਹੀ ਸੀ ਤਾਂ ਜਿਹੜੀ ਐਨ ਐਚ ਹਾਈਵੇ ਵਾਲੇ ਆ ਤੇ ਜਾਂ ਜਿਹੜੇ ਆਪਣੇ nitin gadkari ਜੀ ਨੇ, ਉਹਨਾਂ ਨੇ ਵੀ ਬੈਕਫੁੱਟ ਲਿਆ ਤੇ ਕਿਹਾ ਕਿ ਇਹ ਜੋ ਖਬਰ ਆ ਸਾਡੀ ਸਮਝ ਤੋਂ ਬਾਹਰ ਹੈ, ਲੇਕਿਨ ਐਸਾ ਕਦੇ ਨਹੀਂ ਹੁੰਦਾ। ਕੀ ਗੱਲ, ਸਰਕਾਰ ਦੇ ਕੋਈ ਆਪਣੇ ਸੂਤਰ ਨਹੀਂ ਹੈ? ਉਹ ਦੇਖਣਾ ਚਾਹੁੰਦੇ ਸੀ ਕਿ ਕੀ ਹੈ। ਹੁਣ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਅਸੀਂ Two wheeler ਦੇ ਉੱਤੇ ਟੈਕਸ ਨਹੀਂ ਲਾ ਰਹੇ, ਪਰ ਅਗਲੇ ਪ੍ਰੋਗਰਾਮ ਬਾਰੇ ਉਹਨਾਂ ਨੇ ਕੁਝ ਨਹੀਂ ਕਿਹਾ। ਪਰ ਇਹ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਲੱਗ ਜਾਵੇ।
ਅੱਛਾ, ਉਹਨਾਂ ਵੱਲੋਂ ਬਿਆਨ ਆ ਚੁੱਕਾ ਹੈ।
ਹਾਂਜੀ ਬਿਲਕੁਲ। ਉਹ ਪਰ ਇਹ ਹੈ ਨਾ, ਜੋ ਵੀਡੀਓ ਵਾਇਰਲ ਹੁੰਦੀ ਹੈ, ਵਾਇਰਲ ਜਿਹੜੇ ਸੋਸ਼ਲ ਅਕਾਊਂਟ ਤੇ ਹੁੰਦੀ ਹੈ, ਹਰ ਕੋਈ ਸਰਕਾਰ ਦੀਆਂ ਸਾਈਟਾਂ ਖੋਲ੍ਹ ਕੇ ਥੋੜ੍ਹਾ ਦੇਖੂਗਾ।
ਨਹੀਂ ਦੇਖਿਆ।
ਉਹ ਤਾਂ ਵਾਇਰਲ ਵੀਡੀਓ ਆ, ਹਰ ਇੱਕ ਨੂੰ ਆਪਣੀ ਬਿਪਤਾ ਪੈ ਜਾਂਦੀ ਹੈ। ਜੋ ਕੋਈ ਆਦਮੀ ਮੰਨ ਲਓ ਕੋਈ ਕੋਈ ਕਿਸੇ ਨੂੰ ਟੋਲ ਬੈਰੀਅਰ ਨੂੰ ਪਾਰ ਕਰਕੇ ਆਪਣੇ ਕੰਮ ਤੇ ਜਾਂਦਾ, ਆਪਣੀ ਦੁਕਾਨ ਤੇ ਜਾਂਦਾ, ਉਹਨੂੰ ਤਾਂ ਪਹਿਲੇ ਫਿਕਰ ਪੈ ਜਾਂਦਾ ਕਿ ਮੇਰਾ ਦਸ ਰੁਪਏ ਆਉਣ ਆਉਣ ਜਾਣ ਦਾ ਲੱਗ ਗਿਆ ਤੇ ਮੇਰਾ ਤਿੰਨ ਸੌ ਲੱਗ ਗਿਆ।
ਸਹੀ ਗੱਲ ਹੈ,
ਅੱਜ ਦੇ ਟਾਈਮ 'ਚ ਲੋਕ ਦੇਖਦੇ ਆ ਵੀ ਲੋਕਾਂ ਦੇ ਫੋਨ ਨੇ ਜਿਹੜੇ ਫੋਨ ਤੇ ਕਿਸ਼ਤਾਂ ਤੇ ਲੈ ਲਏ, ਉਹਨਾਂ ਤੋਂ ਇੱਕ ਸੌ ਰੁਪਏ ਦਾ ਗਾਰਡ ਨਹੀਂ ਪਵਾ ਜਾਂਦਾ, ਟੁੱਟੇ ਗਾਰਡ ਲੈ ਕੇ ਚੱਲ ਰਹੇ ਨੇ।
ਸਹੀ ਗੱਲ ਹੈ।
ਤੇ ਉਹ ਜੇ ਉਹ ਬੰਦੇ ਕੋਲ ਇੰਨਾ ਇੰਨੀ ਕੋਈ ਆਪਣੀ ਹੋਵੇ ਤਾਂ ਉਹ ਸੌ ਰੁਪਏ ਦਾ ਗਾਰਡ ਨਹੀਂ ਪਵਾਉਂਦਾ। ਤੇ ਇੱਕ ਨਜਾਇਜ਼ ਖਰਚਾ ਕਿਸੇ ਇੱਕ ਆਮ ਆਦਮੀ ਤੇ, ਤਕੜੇ ਦੀ ਗੱਲ ਨਹੀਂ ਕਰਦੇ, ਇੱਕ ਆਮ ਆਦਮੀ ਤੇ ਸੌ ਦੋ ਸੌ ਰੁਪਏ ਬੋਝ ਪੈਂਦਾ ਤਾਂ ਉਹ ਚੀਕੂਗਾ ਹੀ। ਇਹ ਬਾਕੀ ਇਹ nitin gadkari ਜੀ ਉਹਨਾਂ ਨੇ ਇਹ ਬਿਲਕੁਲ ਇਹ ਕਾਨੂੰਨ ਬਣਾਇਆ ਸੀ ਔਰ ਇਹਦੀ ਡੇਟ ਵੀ ਫਾਈਨਲ ਹੋ ਗਈ ਸੀ। ਇਹ ਕੋਈ ਝੂਠੀ ਅਫਵਾਹ ਨਹੀਂ, ਅਫਵਾਹ ਸੱਚੀ ਆ, ਪਰ ਇਹ ਵੀ ਅਸੀਂ ਇੱਕ ਰਾਹਤ ਦੱਸ ਦਿੰਦੇ ਹਾਂ ਦਰਸ਼ਕਾਂ ਨੂੰ। ਸੋ ਦਰਸ਼ਕੋ, ਇੱਕ ਟਾਈਮ ਤਾਂ ਇਹ ਜਿਹੜੀ ਵਿਪਤਾ ਹੈ ਟਲ ਗਈ ਆ। ਇਹ ਜਿਹੜੀ ਸਰਕਾਰ ਹੈ ਵਸੂਲੀ ਸਰਕਾਰ ਹੈ, ਹੋ ਸਕਦਾ ਆਉਣ ਵਾਲੇ ਟਾਈਮ ਇਹ ਸਾਈਕਲ ਵਾਲਿਆਂ ਨੂੰ ਵੀ ਵਿੱਚ ਲੈ ਲਵੇ।
ਅੱਛਾ ਜੀ, ਕੀ ਇਹ ਦੁਨੀਆ ਵਿੱਚ ਵੀ ਕਿਤੇ ਉੱਧਰ ਵੀ ਇਹ ਚੀਜ਼ ਚੱਲ ਰਹੀ ਹੈ?
ਹਾਂ ਬਿਲਕੁਲ, ਕਿਉਂਕਿ ਨਹੀਂ, ਇਹ ਸਾਡੇ ਮੁਲਕ 'ਚ ਚੱਲ ਰਹੀ ਹੈ ਜੀ। ਜਿਹੜਾ ਸਾਈਕਲ ਦੇ ਉੱਤੇ ਕਮਰਸ਼ੀਅਲ ਕੰਮ ਕਰਦਾ, ਤੁਸੀਂ ਦੇਖਿਆ ਨਹੀਂ ਕਈ ਵਾਰੀ ਪੁਲਿਸ ਵਾਲੇ ਦਬਕਾ ਮਾਰ ਕੇ ਕਿਸੇ ਬੰਦੇ ਤੋਂ ਕੰਮ ਕਰਵਾ ਲੈਂਦੇ ਨੇ। ਉਹ ਇਸ ਲਈ ਕਰਵਾਉਂਦੇ ਆ ਕਿਉਂਕਿ ਜਿਹੜਾ ਸਾਈਕਲ ਆ ਸਾਡਾ ਇਹ ਇੱਕ ਆਮ ਇੱਕ ਆਉਣ ਜਾਣ ਦਾ ਸਾਧਨ ਗਿਣਿਆ ਜਾਂਦਾ। ਅੱਜ ਵੀ ਤੁਸੀਂ ਦੁਨੀਆ ਵਿਦੇਸ਼ਾਂ ਦੀ ਕੀ ਗੱਲ ਕਰੋ, ਸਾਡੇ ਤਾਂ ਅੱਜ ਵੀ ਸਾਈਕਲ ਨੂੰ ਇੱਕ ਸਾਧਨ ਗਿਣਿਆ ਜਾਂਦਾ। ਜੋ ਹੌਕਰ ਨੇ ਜਾਂ ਸਾਈਕਲ ਦੇ ਉੱਤੇ ਸਮਾਨ ਵੇਚ ਕੇ ਆਪਣਾ ਗੁਜ਼ਾਰਾ ਕਰਨ ਵਾਲੇ ਆ, ਉਹਨਾਂ ਨੂੰ ਵੀ ਰੋਕ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ, ਕਿਉਂਕਿ ਉਹ ਕਹਿੰਦੇ ਵੀ ਇਹ ਤੁਹਾਡਾ ਕਮਾਈ ਦਾ ਜ਼ਰੀਆ ਨਹੀਂ, ਤੁਹਾਡਾ ਇਹ ਆਉਣ ਜਾਣ ਦਾ ਹੈ।
ਸਟਰੀਟ ਹੋਕਰਸ ਨੂੰ ਵੀ ਤੰਗ ਕਰ ਦੇਣਾ ਹੈ।
ਕਰਦੇ ਨੇ ਜੀ, ਇਹ ਨੰਬਰ ਲੱਗਦਾ ਜੀ। ਜਿਹੜੇ ਇਸ ਤਰ੍ਹਾਂ ਕਰਨ ਵਾਲੇ ਆ, ਉਹਨਾਂ ਦੇ ਤੁਸੀਂ ਦੇਖਿਆ ਹੋਣਾ ਵੀ ਉਹਨਾਂ ਨੂੰ ਕਮਰਸ਼ੀਅਲ ਕਰਾਉਣ ਦੇ ਲਈ ਇਹ ਉਹ ਸਰਟੀਫਿਕੇਟ ਜਾਂ ਲਾਇਸੈਂਸ ਪਲੇਟ ਲੈਣੀ ਪੈਂਦੀ ਲੈਣੀ ਪੈਂਦੀ ਆ, ਪਰ ਜਿਹੜੇ ਲੋਕ ਨਹੀਂ ਲੈਂਦੇ ਉਹਨਾਂ ਨੂੰ ਚੌਂਕਾਂ 'ਚ ਰੋਕ ਕੇ ਪੁਲਿਸ ਦੁਆਰਾ ਜਾਂ ਹੋਰ ਮਹਿਕਮਿਆਂ ਦੁਆਰਾ ਤੰਗ ਪਰੇਸ਼ਾਨ ਕੀਤਾ ਜਾਂਦਾ।
ਉਹ ਨੰਬਰ ਲੈਣੀ ਪੈਂਦੀ ਹੈ ਜਿਵੇਂ ਰਿਕਸ਼ਾ ਹੈ, ਉਹ 'ਤੇ ਵੀ। ਪਰ ਮੈਂ ਅੱਜ ਤੱਕ ਕਦੇ ਨਹੀਂ ਦੇਖਿਆ ਜੀ ਵੀ ਤੰਗ ਕੀਤਾ ਜਾ ਰਿਹਾ ਬੰਦਿਆਂ ਨੂੰ।
ਨਹੀਂ, ਉਹ ਜਿਨ੍ਹਾਂ ਨੂੰ ਕਰਦੇ ਉਹਨਾਂ ਨੂੰ ਪਤਾ ਜੀ।
ਉਹਨਾਂ ਨੂੰ ਪਤਾ ਹੋਏਗਾ।
ਹਾਂਜੀ, ਉਹ ਚੌਂਕ 'ਚ ਖੜੇ ਪਰਚੀ ਦੇ ਦਿੰਦੇ ਆ ਵੀ ਸਾਡੇ ਘਰੇ ਤਿੰਨ ਮੰਜੇ ਪਏ ਜਾਂ ਤਿੰਨ ਬੁਣੇ ਆ ਜੀ, ਤੇ ਉਹਦਾ ਫੋਨ ਨੰਬਰ ਲੈ ਲੈਂਦੇ ਆ ਤੇ ਉਸ ਬੰਦੇ ਨੂੰ ਮੁੜ ਕੇ ਹੀ ਆਉਣੇ ਪੈਂਦੇ ਨੇ।
ਮੇਰੇ ਹਿਸਾਬ ਨਾਲ ਤਾਂ ਪੂਰੇ ਵਰਲਡ ਨੂੰ ਸੇਧ ਲੈਣੀ ਚਾਹੀਦੀ ਇੰਡੀਆ ਤੋਂ।
ਬਿਲਕੁਲ ਜੀ, ਇਹ ਜਿਹੜਾ ਜੋ ਨਹੀਂ, ਜੋ ਸਾਡੀਆਂ ਸਰਕਾਰਾਂ ਜੋ ਸਾਡੇ ਇਸ ਦੇਸ਼ ਨੂੰ ਵਿਸ਼ਵ ਗੁਰੂ ਬਣਾਉਣ ਜਾ ਰਹੀਆਂ ਨੇ, ਇਹ ਕਿਤੇ ਇਦਾਂ ਹੀ ਵਿਸ਼ਵ ਗੁਰੂ ਥੋੜਾ ਬਣ ਜਾਣਾ।
ਪੈਸੇ ਕਮਾਉਣ ਦਾ ਤਰੀਕਾ ਸਭ ਤੋਂ ਵਧੀਆ ਤਰੀਕਾ ਹੈ। ਆਪਣੇ ਦੇਸ਼ ਦੀ ਆਬਾਦੀ I think ਇੱਕ ਸੌ ਚਾਲੀ ਕਰੋੜ ਤੋਂ ਪਲੱਸ ਹੈ।
ਹਾਂਜੀ, ਇੱਕ ਸੌ ਛਿਆਲੀ ਕਰੋੜ ਦੇ ਅੰਕੜੇ ਨੇ, ਪਰ ਇਹ ਵੀ ਅੰਕੜੇ ਕਿਤੇ ਨਾ ਕਿਤੇ ਗਲਤ ਨੇ, ਕਿਉਂਕਿ ਇਹ ਉੱਨੀ ਸੌ ਅੱਸੀ ਇਕਿਆਸੀ ਦੇ ਹਿਸਾਬ ਦੇ ਨਾਲ ਚੱਲ ਰਹੇ ਆ। ਉਦੋਂ ਲੋਕਾਂ ਦੀ ਬੁੱਧੀ ਹੋਰ ਸੀ ਤੇ ਹੁਣ ਦੇ ਲੋਕਾਂ ਦੀ ਬੁੱਧੀ ਹੋਰ ਆ। ਉਦੋਂ ਜਨਰੇਸ਼ਨ ਹੋਰ ਹਿਸਾਬ ਦੀ ਸੀ, ਹੁਣ ਹੋਰ ਦੀ ਆ। ਉਦੋਂ ਜਿਹੜੀ ਮੋਰਟੈਲਿਟੀ ਰੇਟ ਸੀ ਹੋਰ ਸੀ, ਅੱਜ ਹੋਰ ਆ। ਸੋ ਇਹ ਅੰਕੜੇ ਪੱਕੇ ਨਹੀਂ ਕਹੇ ਜਾ ਸਕਦੇ।
ਬੱਚੇ ਚਾਹੇ ਇੱਕ ਦੋ ਇੱਕ ਜਾਂ ਦੋ ਪੈਦਾ ਹੋ ਰਹੇ ਨੇ, ਬਟ ਮਲਟੀਪਲੀਕੇਸ਼ਨ ਦੇਖੋ ਕਿੰਨੀ ਤਗੜੀ ਹੋਈ ਇੰਡੀਆ ਵਿੱਚ। ਚਾਈਨਾ ਤੋਂ ਉੱਪਰ ਜਾ ਰਹੇ ਨੇ ਮੈਨੂੰ ਲੱਗਦਾ।
ਨਹੀਂ, ਬਿਲਕੁਲ ਪਹਿਲੇ ਨੰਬਰ ਤੇ ਆ ਜੀ। ਚਾਈਨਾ ਨੂੰ ਤਾਂ ਅਸੀਂ ਪਿੱਛੇ ਛੱਡ ਦਿੱਤਾ।
ਚਾਈਨਾ ਵਿੱਚ ਇੰਡੀਆ ਨਾਲੋਂ ਵੱਧ ਖੇਤਰਫਲ ਹੈ, ਟੈਕਨੋਲੋਜੀ ਉਹਨਾਂ ਕੋਲ ਸਭ ਤੋਂ ਵੱਧ ਹੈ, ਹਰ ਇੱਕ ਚੀਜ਼ ਉਹਨਾਂ ਕੋਲ ਵੱਧ ਹੈ ਸਾਡੇ ਨਾਲੋਂ।
ਬਹੁਤ ਵੱਡਾ ਜੀ, ਬਹੁਤ ਵੱਡੀ ਹੈ ਟੈਕਨੋਲੋਜੀ। ਠੀਕ ਹੈ ਜੀ।
ਅਤੇ ਟੈਕਨੋਲੋਜੀ ਤੋਂ ਲੈ ਕੇ ਤੁਸੀਂ ਸਾਡੇ ਇੰਡੀਆ ਵਿੱਚ ਯੂਥ ਨੂੰ ਸਪੋਰਟ ਹੀ ਨਹੀਂ ਕੀਤਾ ਜਾਂਦਾ। ਟੈਕਨੋਲੋਜੀ ਹੈ, ਅਗਰ ਬੱਚਾ ਬੀ ਟੈਕ ਕਰਕੇ ਉਹਨੂੰ ਬੰਗਲੌਰ ਜਾ ਕੇ ਨੌਕਰੀ ਮਿਲਦੀ, ਪੰਜਾਬ 'ਚ ਜਾ ਕੇ ਤੇ ਨੌਕਰੀ ਨਹੀਂ ਮਿਲਦੀ, ਜਾਂ ਫਿਰ ਉਹ ਬਾਹਰ ਜਾਂਦਾ।
ਤੁਸੀਂ ਤੁਸੀਂ ਆਉਣ ਵਾਲੇ ਸਮੇਂ ਵਿੱਚ ਦੇਖੋਗੇ, ਲਗਭਗ ਵੀਹ ਸੌ ਪੰਜਾਹ ਤੱਕ ਤੁਸੀਂ ਆਪਣੀ ਅੱਖਾਂ ਨਾਲ ਦੇਖ ਲਿਓ ਕਿ ਜ਼ਮੀਨ ਰਕਬਾ ਇੱਥੋਂ ਪਹਿਲਾਂ ਹੀ ਘਟਦਾ ਜਾ ਰਿਹਾ,
ਉਹ ਘਟੇ ਰਿਹਾ। ਜਿਹੜਾ ਜਿਹੜਾ ਐਗਰੀਕਲਚਰ ਲੈਂਡ ਹੈ ਉਹ ਜਾ ਰਿਹਾ ਇੰਡਸਟਰੀ ਵਿੱਚ, ਜਾਂ ਜਾ ਰਿਹਾ ਰਹਿਣ ਦੇ ਬਸੇਰੇ ਵਾਸਤੇ। ਅਤੇ ਉਹ
ਕਿਉਂਕਿ ਜਿੰਨਾ ਵੱਡਾ ਸਾਡਾ ਮੁਲਕ ਆ ਉਹਦੇ ਹਿਸਾਬ ਨਾਲ ਐਗਰੀਕਲਚਰ ਲੈਂਡ ਆ ਜਿਹੜੀ ਉਹ ਪਹਿਲਾਂ ਹੀ ਘੱਟ ਸੀ। ਕੁਝ ਇੰਡਸਟਰੀ ਨੂੰ, ਕੁਝ ਇਹ ਕਲੋਨਾਈਜ਼ਿੰਗ ਸਿਸਟਮ ਕਰਕੇ ਉਹ ਜ਼ਮੀਨ ਘਟ ਗਈ ਆ ਤੇ ਤੀਹ ਪਰਸੈਂਟ ਮੁਲਕ ਦੀ ਜ਼ਮੀਨ ਜਿਹੜੀ ਖੇਤੀ ਯੋਗੀ ਬਚੂਗੀ, ਜੋ ਤੀਹ ਪਰਸੈਂਟ ਜ਼ਮੀਨ ਕਦੇ ਵੀ ਸੱਤਰ ਪਰਸੈਂਟ ਲੋਕਾਂ ਦਾ ਢਿੱਡ ਨਹੀਂ ਭਰ ਸਕਦੀ।
ਠੀਕ। ਇਸ ਤੋਂ ਇਲਾਵਾ ਤੁਹਾਡਾ ਹੋਰ ਕੀ ਹੈ ਇਸ ਇਸ ਵੀਡੀਓ ਨੂੰ ਲੈ ਕੇ? ਅਸੀਂ ਵੀਡੀਓ 'ਤੇ ਚਰਚਾ ਸਾਡਾ ਵੀ ਹੋਰ ਚੱਲਿਆ ਸੀ, ਬਟ ਅਸੀਂ ਕਿਸੇ ਹੋਰ ਜਗ੍ਹਾ ਪਹੁੰਚ ਗਏ। ਇਹ ਵੀ ਮਨ ਕਰਦਾ ਸੀ ਵਿੱਚ ਬੋਲਿਆ ਜਾਵੇ, ਹੈ ਨਾ, ਕਿਉਂਕਿ ਯੂਥ ਦਾ ਵੀ ਬੜਾ ਦੁੱਖ ਹੈ। ਯੂਥ ਬੀ ਟੈਕ ਕਰਕੇ ਪੰਜ ਲੱਖ ਲਾ ਕੇ, ਸੱਤ ਲੱਖ ਲਾ ਕੇ ਉਹਦਾ ਵੇਸਟ ਹੋ ਜਾਂਦਾ, ਨੌਕਰੀ ਨਹੀਂ ਮਿਲਦੀ ਉਸਨੂੰ ਇੱਥੇ ਰਹਿ ਕੇ। ਇਹ ਵੀ ਕਰ ਮੁੱਦਾ ਕਰਨਾ ਜ਼ਰੂਰੀ ਸੀਗਾ, ਹੈ ਨਾ।
ਜਿਹੜਾ ਜੀ ਹਰ ਇੱਕ ਬੰਦੇ ਨੂੰ ਆਪਣਾ ਇੱਕ ਉਜਵਲ ਭਵਿੱਖ ਬਾਰੇ ਸੋਚਣ ਦਾ ਅਧਿਕਾਰ ਆ, ਉਹਨੂੰ ਜਿੱਥੇ ਵੀ ਉਹਨੂੰ ਆਪਣਾ ਲੱਗਦਾ ਕਿ ਮੇਰੇ ਲਈ ਚੰਗਾ ਕੁਛ ਹੈ, ਉੱਥੇ ਉਹ ਜਾਊ।
ਠੀਕ ਹੈ। ਗੱਲ ਚੱਲੀ ਸੀ ਦਰਸ਼ਕੋ ਕਿ ਜਿਹੜਾ toll plaza ਵਾਲੀ ਵੀਡੀਓ ਵਾਇਰਲ ਹੋ ਰਹੀ ਸੀਗੀ, ਨੈਸ਼ਨਲ ਚੈਨਲਾਂ ਵੱਲੋਂ ਵੀ ਦਿਖਾਈ ਗਈ ਸੀਗੀ ਉਹ ਵੀਡੀਓ ਨੂੰ। ਉਹ ਵੀਡੀਓ ਦਰਅਸਲ ਉਸ ਟਾਈਮ ਤਾਂ ਸੱਚ ਸੀ, ਪਰ ਕੁਝ ਸਮੇਂ
ਬਿਲਕੁਲ ਸਹੀ ਵੀਡੀਓ ਸੀ ਦਰਸ਼ਕੋ, ਇਹ ਬਿਲਕੁਲ ਸਹੀ ਵੀਡੀਓ ਸੀ। ਭਾਰਤ ਸਰਕਾਰ ਨੇ Two wheeler ਦੇ ਉੱਤੇ ਟੋਲ ਟੈਕਸ ਲਗਾ ਦਿੱਤਾ ਸੀ, ਪਰ ਜਦੋਂ ਉਹਨਾਂ ਨੇ ਇਹ ਨਿਊਜ਼ ਪਬਲਿਕ ਕੀਤੀ, ਹਰ ਇੱਕ ਜ਼ਿਆਦਾਤਰ ਜੋ Two wheeler ਵਾਲੇ ਸੀ ਉਹ ਆਪਣੇ ਆਪ ਨੂੰ ਸੇਫ ਸਮਝਦੇ ਸੀ। ਜਦੋਂ ਉਹਨਾਂ ਨੇ ਇਸ ਦੇ ਵਿੱਚੋਂ ਬਚਣ ਦੇ ਲਈ ਬਹੁਤ ਸਾਰੀਆਂ ਘਾਲਣਾ ਘਾਲੀਆਂ, ਰੌਲਾ ਪਾਏ, ਆਰਟੀਆਈ ਐਕਟਿਵਿਸਟ ਜਿਹੜੇ ਸੀ ਉਹ ਜਾਗ ਗਏ, ਤਾਂ ਸਰਕਾਰ ਨੂੰ ਬੈਕਫੁੱਟ ਤੇ ਆਉਣਾ ਪਿਆ। ਪਰ ਦੂਸਰੀ ਗੱਲ ਇਹ, ਜੇ ਕਦੇ ਕਿਸੇ ਦੇ ਮਨ ਦੇ ਵਿੱਚ ਸ਼ੰਕਾ ਹੋਵੇ, ਕਈ ਵਾਰੀ ਅਗਲਾ ਕਹਿ ਦਿੰਦਾ ਕਿ ਇੱਦਾਂ ਬੈਠੇ ਆ। ਬੈਂਗਲੌਰ ਵਗੈਰਾ ਵਿੱਚ ਇਹੋ ਜਿਹੇ ਬਹੁਤ ਸਾਰੇ toll plaza ਨੇ ਜਿੱਥੇ ਸਾਈਕਲ ਦੀ ਐਂਟਰੀ ਨਹੀਂ ਹੈ, ਪੈਸੇ ਦੇ ਕੇ ਵੀ ਐਂਟਰੀ ਨਹੀਂ ਹੈ।
ਉਹ ਉਹ ਕਿਉਂ?
ਨਿਯਮ ਹੈ ਜੀ ਕਿ ਉਸ ਰੋਡ ਤੇ ਸਾਈਕਲ ਲਈ ਅਲਾਊ ਹੀ ਨਹੀਂ ਹੈ।
ਹਾਂ, ਠੀਕ ਹੈ, ਠੀਕ ਹੈ। ਨੈਸ਼ਨਲ ਰੋਡ 'ਤੇ, ਜਿਹੜਾ ਇੰਟਰਨੈਸ਼ਨਲ ਰੋਡ ਹੈ, ਉੱਤੇ ਅਲਾਓ ਨਹੀਂ ਹੈ।
ਹਾਂਜੀ, ਉੱਥੇ ਅਲਾਊ ਨਹੀਂ ਹੈ। ਤੇ ਜੇ ਲੋਕ ਚਾਹੁੰਦੇ ਨੇ ਕਿ ਹਾਂਜੀ ਅਸੀਂ ਰੋਡ ਦੇ ਉੱਤੇ ਸਾਈਕਲ ਲੈ ਕੇ ਜਾਂਦੇ ਹਾਂ, ਜਿਸ ਦਿਨ ਸਰਕਾਰ ਦਾ ਦਿਲ ਕੀਤਾ ਤਾਂ ਤੁਹਾਨੂੰ ਬਿਨਾਂ ਟੈਕਸ ਦਿੱਤੇ ਆ ਸਾਈਕਲ ਰੋਡ ਤੇ ਚੜ੍ਹਨ ਹੀ ਨਹੀਂ ਦੇਣਾ, ਤਾਂ ਤੁਸੀਂ ਕੁਝ ਨਹੀਂ ਕਰ ਸਕਦੇ।
ਨਹੀਂ, ਉਹ ਜਿਹੜਾ ਫਿਰ ਉਹ ਕਿੱਥੇ ਜਾਊਗਾ? ਸਾਈਕਲ ਵਾਲਾ ਕਿੱਥੋਂ ਲੰਘੂਗਾ?
ਜਿੱਥੋਂ ਮਰਜ਼ੀ ਇਹ ਕਿਸੇ ਕੋਰੀ ਜਿਹੜੀ ਆਪਣੇ ਕੈਰੀਅਰ ਵਾਲੀਆਂ ਗੱਡੀਆਂ ਨੇ, ਕਿਸੇ ਵੀ ਆਟੋ 'ਚ ਕਿਤੇ ਗੱਡੀ ਰੱਖ ਕੇ ਆਪਣਾ ਉਹਨੂੰ ਲਿਜਾ ਸਕਦਾ।
ਯਾਨੀ ਯਾਨੀ ਕੈਰੀਅਰ ਲੈ ਕੇ ਜਾਏਗਾ ਕਿਤੇ ਕਿਸੇ ਨੇ,
ਹਾਂ, ਕੈਰੀਅਰ ਉਹਨੂੰ ਪਾਰ ਕਰਾਊਗਾ, ਕਿਉਂਕਿ ਉਹਦੇ ਲਈ ਸਾਈਕਲ ਦੇ ਲਈ ਅਲਾਊ ਹੀ ਨਹੀਂ ਹੈ।
ਉਹ ਤਾਂ ਬੜੀ ਮਜਬੂਰੀ ਹੈ। ਸਾਈਕਲ ਵਾਲਾ ਤਾਂ ਜਮਾਂ ਹੀ ਮਰ ਗਿਆ ਬੰਦਾ।
ਬਸ ਫਿਰ ਇਦਾਂ ਹੀ ਜੀ, ਜਾਂ ਫਿਰ ਭਾਈ ਆਪਣਾ ਗੂਗਲ ਮੈਪ ਕੋਲ ਰੱਖੋ, ਗਲੀਆਂ ਗਲੀਆਂ ਦੇ ਵਿੱਚ ਦੀ ਜਾਓ, ਇਹ ਇਸ ਤਰ੍ਹਾਂ ਹੁੰਦਾ ਜੀ।
ਚਲੋ ਦਰਸ਼ਕੋ, ਅਸੀਂ ਇਹ ਇੱਕ ਵੀਡੀਓ ਇਨਫੋਰਮੇਟਿਵ ਵੀਡੀਓ ਲੈ ਕੇ ਆਏ ਸੀ। ਅਗਰ ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ, ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।
ਆ ਕੇ ਤਾਂ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਭਰਮ ਭੁਲੇਖਾ ਨਾ ਰਹੇ ਕਿ ਇਹ ਹੈ, ਲੇਕਿਨ ਇਹ ਕਾਨੂੰਨ ਸੀ, ਪਰ ਹੁਣ ਫਿਲਹਾਲ ਕੁਝ ਸਮੇਂ ਦੇ ਲਈ ਸਰਕਾਰ ਨੇ ਇਹ ਰੋਕ ਦਿੱਤਾ ਹੈ।
ਧੰਨਵਾਦ।